ਬੜਾ ਹੀ ਗੰਭੀਰ ਮਸਲਾ ਹੈ ਜੀ ਅੰਮ੍ਰਿਤਸਰ ਦਾ ਕਿ ਜਿਹੜੇ ਯਾਤਰੂ ਸ਼ਰਧਾਲੂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ ਤਾਂ ਉੱਥੇ ਪਾਰਕਿੰਗ ਦਾ ਸਰਕਾਰਾਂ ਵੱਲੋਂ ਬਣਾਇਆ ਗਿਆ ਸੀ ਇੱਕ ਸਾਰਾਗੜ੍ਹੀ ਪਾਰਕਿੰਗ, ਸਾਰਾਗੜ੍ਹੀ ਸਕੂਲ ਸੀਗਾ ਉੱਥੇ, ਜਿਹੜਾ ਕਿ ਜਿਹੜੇ ਸਾਰਾਗੜ੍ਹੀ 12 ਸਤੰਬਰ 1897 ਚ ਸਾਡੇ 22 ਜਵਾਨ ਸ਼ਹੀਦ ਹੋਏ ਸੀ ਉੱਥੇ ਔਰ ਸਭ ਨੂੰ ਵਿਕਟੋਰੀਆ ਕ੍ਰਾਸ ਮਿਲਿਆ ਸੀਗਾ ਤੇ ਉਹਦੀ ਯਾਦਗਾਰ 'ਚ ਸਕੂਲ ਬਣਿਆ ਸੀ। ਲੇਕਿਨ ਸਕੂਲ ਨੂੰ ਤੋੜ ਕੇ ਉੱਥੇ ਇੱਕ ਪਾਰਕਿੰਗ ਬਣਾਈ ਗਈ। ਸੋ ਮੇਰਾ ਮੁੱਦਾ ਇਹ ਸਰ, ਇਹ ਮੈਂ ਤੁਹਾਡੇ ਧਿਆਨ 'ਚ, ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹਦੀ ਜਿਹੜੀ ਠੇਕਾ ਹੈ ਨਾ, ਉਹ ਬੜੇ ਸਾਲ ਤੋਂ ਇੱਕੋ ਬੰਦੇ ਕੋਲ ਹੈ ਜੀ। ਤੇ ਉਹ ਜਿਹੜਾ ਬੰਦਾ ਹੈ, ਉਹਨੇ ਪਿਛਲੀ ਵਾਰ ਵੀ ਇਹਨਾਂ ਜਦੋਂ ਲੱਗਾ ਠੇਕਾ ਦੁਬਾਰਾ ਤੇ ਉਹਨੇ 2 ਨੰਬਰ ਤੇ ਆਪਣਾ ਨਾਂ ਰੱਖ ਲਿਆ ਤੇ ਪਹਿਲਾਂ ਬੈਕ ਆਊਟ ਕਰ ਗਿਆ ਤੇ ਫਿਰ ਉਹਦੇ ਕੋਲ ਚਲਾ ਗਿਆ। ਹੁਣ ਸਮੱਸਿਆਵਾਂ ਇਹ ਨੇ ਕਿ ਉਹ ਥੱਲੇ ਜਦੋਂ ਬੇਸਮੈਂਟ 'ਚ ਸਵਾਰੀਆਂ ਦੂਰੋਂ ਆਉਂਦੀਆਂ ਨੇ, ਸਾਡੇ ਸ਼ਰਧਾਲੂ ਦੂਰੋਂ ਆਉਂਦੇ ਨੇ, ਤੇ ਜਿਹੜੇ ਟਾਇਲਟਸ ਨੇ ਉਹ ਨਾਨ ਫੰਕਸ਼ਨਲ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਬੈਠ ਕੇ ਹੀ ਆਪਣਾ ਯੂਜ਼ ਕਰਨਾ ਪੈਂਦਾ। ਔਰ ਦੂਜੀ ਗੱਲ, ਲਿਫਟਾਂ ਖਰਾਬ ਨੇ। ਉਸ ਬੰਦੇ ਨੇ ਆਪਣੇ ਹੀ ਉਹ ਬੈਟਰੀ ਆਪਰੇਟਡ ਗੱਡੀਆਂ ਲਾਈਆਂ ਹੋਈਆਂ ਨੇ, 5-500, 6-600 ਰੁਪਈਆ ਉਹ ਬੇਸਮੈਂਟ ਚੋਂ ਬਾਹਰ ਲਿਆਉਣ ਦਾ ਪੈਸੇ ਲੈਂਦਾ ਜੀ। ਸੋ ਪੂਰੀ ਉੱਥੇ ਗੁੰਡਾਗਰਦੀ ਚੱਲ ਰਹੀ ਹੈ। ਇਸ ਬਾਰੇ ਮੇਰੇ ਖਿਆਲ ਪੁੱਡਾ ਥੱਲੇ ਆਉਂਦਾ ਹੈ, ਇਹ ਕਾਰਪੋਰੇਸ਼ਨ ਥੱਲੇ ਨਹੀਂ ਆਉਂਦਾ। ਸੋ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਉਹ ਇਸ ਗੱਲ ਨੂੰ ਧਿਆਨ ਦੇ ਕੇ ਇਸ ਬੰਦਿਆਂ ਨੂੰ, ਇਹੋ ਜਿਹੇ ਬੰਦਿਆਂ ਨੂੰ ਬਾਹਰ ਕੱਢਿਆ ਜਾਵੇ। ਉੱਥੇ ਕੋਈ ਜਾਂ ਤੇ ਐਸਜੀਪੀਸੀ ਨੂੰ ਉਹਨਾਂ ਨਾਲ ਕੰਸਲਟੇਸ਼ਨ ਵਿੱਚ ਚੈਰੀਟੇਬਲ ਤਰੀਕੇ ਨਾਲ ਹੀ ਪਾਰਕਿੰਗ ਫ੍ਰੀ ਕਰਤੀ ਜਾਵੇ, ਲੇਕਿਨ ਮੇਨਟੇਨੈਂਸ ਕਰਨੀ ਬਹੁਤ ਲਾਜ਼ਮੀ ਹੈ। ਬੜੇ ਸ਼ਰਧਾਲੂਆਂ ਨੂੰ ਬਹੁਤ ਮੁਸ਼ਕਲਾਂ ਉਸ ਪਾਰਕਿੰਗ ਦੀਆਂ ਆ ਰਹੀਆਂ ਸੀ।
Thank you.